ਹਰ ਚੀਜ਼ ਪਰਮਾਤਮਾ ਦੇ ਹੱਥ ਹੈ। ਆਪਾਂ ਐਵੇਂ ਹੀ ਜ਼ੋਰ ਹਰ ਚੀਜ਼ ਤੇ ਲਾਈ ਜਾਂਦੇ ਵੀ ਆਹ ਛੇਤੀ ਹੋ ਜੇ, ਆਹ ਐਂ ਕਰ ਲੈ। ਹੋਣਾ ਉਦੋਂ ਹੀ ਜਦੋਂ ਉਹਨੇ ਕਰਨਾ।
Padam Shree Nirmal Rishi, ਪੰਜਾਬੀ ਸਿਨੇਮਾ ਦੀ ਬੀਬੀ ਬੋਹੜ, ਕਿਸੇ ਇੰਟਰੋਡਕਸ਼ਨ ਦੀ ਮੁਹਤਾਜ ਨਹੀਂ, ਪਰ ਫਿਰ ਵੀ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਦਰਸ਼ਕਾਂ ਤੱਕ ਉਹਨਾਂ ਬਾਰੇ ਕੁਝ ਅਜਿਹੀਆਂ ਚੀਜ਼ਾਂ ਦੱਸਣ ਦੀ ਜਿਹੜੇ ਕਿ ਉਹਨਾਂ ਦੇ ਜੀਵਨ ਨੂੰ ਆਮ ਤੋਂ ਖਾਸ ਬਣਾਉਂਦੇ ਨੇ। ਮੈਡਮ ਨਿਰਮਲ ਰਿਸ਼ੀ ਜੀ ਦਾ ਜਨਮ ਪੰਜਾਬ ਵਿੱਚ ਮਾਨਸਾ ਡਿਸਟ੍ਰਿਕਟ ਵਿੱਚ ਹੋਇਆ। ਜਦ ਜਨਮੇ ਸਨ ਤੇ ਇਹਨਾਂ ਦੇ ਦਾਦਾ ਜੀ ਨੇ ਇਹਨਾਂ ਨੂੰ ਪੱਥਰ ਕਿਹਾ ਸੀ, ਕਿਉਂਕਿ ਇਹ ਘਰ ਦੇ ਤੀਜੀ ਕੁੜੀ ਸਨ। ਪਰ ਸ਼ਾਇਦ ਹੀ ਕਿਸੇ ਨੇ ਸੋਚਿਆ ਸੀ ਕਿ ਇੰਨਾ ਉੱਚਾ ਨਾਮ ਕਮਾਉਣਗੇ ਕਿ ਪਦਮ ਸ਼੍ਰੀ ਅਵਾਰਡ ਨਾਲ ਨਵਾਜੇ ਜਾਣਗੇ। 1983 ਵਿੱਚ ਇਹਨਾਂ ਨੇ ਆਪਣੀ ਪਹਿਲੀ ਫਿਲਮ ਕੀਤੀ, ਜਿਹਦਾ ਨਾਮ ਸੀ ਲੌਂਗ ਦਾ ਲਿਸ਼ਕਾਰਾ, ਆਪਣੀ ਜ਼ਿੰਦਗੀ ਦੇ 40 ਸਾਲ ਬੀਤ ਜਾਣ ਤੋਂ ਬਾਅਦ। ਪਰ ਇਹਨਾਂ ਨੇ ਕਦੇ ਵਿਆਹ ਨਹੀਂ ਕਰਵਾਇਆ, ਕਿਉਂਕਿ ਇਹ ਇਕੱਲੇ ਰਹਿਣਾ ਚਾਹੁੰਦੇ ਸਨ। ਔਰ ਇਹ ਅਕਸਰ ਕਹਿੰਦੇ ਨੇ ਕਿ ਜਦੋਂ ਕਿਸੇ ਵਿਆਹੀ ਹੋਈ ਕੁੜੀ ਨੂੰ ਦੇਖਦੇ ਨੇ ਤੇ ਇਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ।
ਤੁਸੀਂ ਸੋਚ ਕੇ ਦੇਖੋ, ਸਹੁਰੇ ਜਾਂਦੀ ਹੈ, ਮੈਂ ਦੇਖ ਨਹੀਂ ਸਕਦੀ, ਮੈਂ ਦੇਖ ਨਹੀਂ ਸਕਦੀ। ਹੁਣ ਤਾਂ ਖੈਰ ਵੱਖਰਾ ਕਿਸਮ ਦਾ ਹੋ ਗਿਆ, ਮਿਲ ਵੀ ਸਕਦੇ ਸਭ ਕੁਝ। ਅੱਗੇ ਕਿੱਥੇ ਮਿਲਦੇ ਸੀ, 2 ਸਾਲ, ਸਾਲ ਸਾਲ ਕੁੜੀਆਂ ਦੀਆਂ ਸੀ। ਜਦੋਂ ਸਹੁਰੇ ਜਾਂਦੀ ਨਾ, ਮੈਂ ਅੱਜ ਵੀ ਰੋ ਪੈਂਦੀ ਹਾਂ ਵੀ ਇਹ ਮੁੜ ਕੇ ਇਸ ਕੁੜੀ ਦਾ ਇਹ ਘਰ ਨਹੀਂ।
ਇਹਨਾਂ ਨੇ ਬਹੁਤ ਸਾਰੀਆਂ ਮੂਵੀਜ਼ ਕੀਤੀਆਂ, ਜਿਨ੍ਹਾਂ ਵਿੱਚੋਂ ਅੰਗਰੇਜ਼ ਮੂਵੀ ਜਿਹੜੀ ਕਿ 2015 ਵਿੱਚ ਆਈ ਸੀ, ਉਹਨਾਂ ਨੇ ਇੱਦਾਂ ਦੇ ਕਰੀਅਰ ਨੂੰ ਇੱਕ ਦੁਬਾਰਾ ਤੋਂ ਨਵੀਂ ਤੌਰ ਤੋਂ ਸ਼ੁਰੂ ਕਰਨ ਵਿੱਚ ਬਹੁਤ ਯਾਦਗਾਰ ਭੂਮਿਕਾ ਨਿਭਾਈ।
ਛੱਡ ਦੇ ਸੁਪਨੇ ਲੈਣੇ, ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ। ਓਏ ਆ ਜਾ, ਆ ਜਾ ਮੱਲਾ ਲੰਘਿਆ ਹੈ। ਓਏ ਸੁਣਾ, ਕੀ ਗੱਲ ਐ? ਭੂਸਰੇ ਹੀ ਰਹਿਣਾ ਮੱਲਾ। ਓਏ ਕਿਧਰੇ ਕੁਛ ਪੀਤੋ ਨਾਲ ਤਾਂ ਨਹੀਂ?
ਪੀਤੋ ਦਾ ਇਹ ਢੇਕਾ ਲੱਗਦਾ ਹੈ। ਪਾਲ ਦੀ ਭਲੋਸ ਦੀ ਮਾਂ ਮਰ ਗਈ। ਕਿਹੜੇ ਤਰਲਿਆਂ ਨਾਲ ਮੈਂ ਉਸ ਨੂੰ ਸਰਦਾਰਨੀ ਦੀ ਹਵੇਲੀ 'ਚ ਰਖਾਇਆ। ਇਹ ਆ ਗਿਆ ਪੱਕੀ ਪਕਾਈ ਫਸਲ ਵੱਢਣ।
ਇਹ ਸੀ ਮੈਡਮ ਨਿਰਮਲ ਰਿਸ਼ੀ ਦਾ ਪਹਿਲਾ ਕਿਰਦਾਰ, ਗੁਲਾਬੋ ਦਾ ਕਿਰਦਾਰ, ਮੂਵੀ ਲੌਂਗ ਦਾ ਲਿਸ਼ਕਾਰਾ ਦੇ ਵਿੱਚ। ਆਓ ਆਪਾਂ ਸਾਰੇ ਮਿਲ ਕੇ ਮੈਡਮ ਨਿਰਮਲ ਰਿਸ਼ੀ ਨੂੰ ਉਹਨਾਂ ਦੀ ਇਸ ਪ੍ਰਾਪਤੀ ਉੱਤੇ ਵਧਾਈਆਂ ਦਈਏ, ਉਹਨਾਂ ਦੀ ਖੁਸ਼ੀ ਵਿੱਚ ਖੁਸ਼ ਹੋਈਏ ਤੇ ਉਮੀਦ ਕਰੀਏ ਕਿ ਉਹ ਇਸ ਤਰ੍ਹਾਂ ਹੀ ਪੰਜਾਬੀ ਸਿਨੇਮਾ ਦੀ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਿਣਗੇ। ਸਾਡੇ ਸਾਰੇ ਵਿਊਅਰਸ ਵੱਲੋਂ ਮੈਡਮ ਨਿਰਮਲ ਰਿਸ਼ੀ ਨੂੰ ਇੱਕ ਵਾਰ ਫਿਰ ਦੁਬਾਰਾ ਤੋਂ ਬਹੁਤ ਬਹੁਤ ਮੁਬਾਰਕਾਂ। ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਅਗਲੀ ਵਾਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।